ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ Pind Di Khabar ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਵੀਡੀਓ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਗੱਲ ਕਰਦੇ ਹਾਂ ਅੱਜ ਦੀਆਂ ਪੰਜਾਬ ਰਾਜ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ ਬਾਰੇ। ਪੰਜਾਬ ਸਰਕਾਰ ਲੁਧਿਆਣੇ ਵਿੱਚ 26 ਜਾਇਦਾਦਾਂ ਵੇਚਣ ਲਈ ਤਿਆਰ ਅਤੇ PSPCL ਦੀ 50 ਏਕੜ ਜ਼ਮੀਨ ਤੇ ਵਿਵਾਦ ਛਿੜਿਆ। ਮੋਹਾਲੀ ਫੇਜ਼ 7 ਵਿੱਚ ਬਾਈਕ ਸਵਾਰਾਂ ਨੇ 35 ਗੋਲੀਆਂ ਚਲਾਈਆਂ। ਘਟਨਾ ਸਥਾਨ ਦੇ ਪੁਲਿਸ ਸਟੇਸ਼ਨ ਨੇੜੇ ਹੋਣ ਦੇ ਬਾਵਜੂਦ ਹੋਈ ਵਾਰਦਾਤ। ਬੀਜੇਪੀ ਨੇ ਪੰਜਾਬ ਯੂਨੀਵਰਸਿਟੀ ਫੰਡਿੰਗ ਵਿੱਚ ਰਾਜ ਸਰਕਾਰ ਦੇ 538 ਕਰੋੜ ਨੂੰ ਵਿਦਿਆਰਥੀਆਂ ਨਾਲ ਧੋਖਾ ਕਿਹਾ। ਕੇਜਰੀਵਾਲ ਨੇ ਭਗਵੰਤ ਮਾਨ ਨੂੰ ਪੰਜਾਬ ਦਾ ਗਰਵ ਆਖਿਆ ਅਤੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਲਈ ਕਿਹਾ। ਵਿਦੇਸ਼ ਮੰਤਰਾਲੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਗੈਰ ਕਾਨੂੰਨੀ ਏਜੰਟਾਂ ਤੋਂ ਸਾਵਧਾਨ ਰਹਿਣ ਦੀ ਚੇਤਾਵਨੀ ਦਿੱਤੀ। ਸੀਐਮ ਮਾਨ ਨੇ ਅੰਮ੍ਰਿਤਸਰ ਵਿੱਚ 2105 ਨੌਜਵਾਨਾਂ ਨੂੰ ਪਾਵਰ ਵਿਭਾਗ ਵਿੱਚ ਨੌਕਰੀ ਲੈਟਰ ਵੰਡੇ। ਗਿਆਨੀ ਹਰਪ੍ਰੀਤ ਸਿੰਘ ਨੇ ਪੰਜਾਬ ਯੂਨੀਵਰਸਿਟੀ ਵਿਦਿਆਰਥੀ ਵਿਰੋਧ ਵਿੱਚ ਹਿੱਸਾ ਲਿਆ ਤੇ ਕੇਂਦਰ ਵਿਰੁੱਧ ਨਾਅਰੇ ਲਗਾਏ। ਐਸਸੀ ਕਮਿਸ਼ਨ ਨੇ ਅਕਾਲੀ ਆਗੂ ਬਾਜਵਾ ਨੂੰ ਗੁਰੂ ਤੇਗ ਬਹਾਦਰ ਜੀ ਤਸਵੀਰ ਦੁਰਵਰਤੋਂ ਕੇਸ ਵਿੱਚ ਤਲਬ ਕੀਤਾ। ਚੰਡੀਗੜ੍ਹ ਕੋਰਟ ਨੇ ਵਿਜੀਲੈਂਸ ਵੱਲੋਂ ਭੁੱਲਰ ਪਰਿਵਾਰ ਜਾਇਦਾਦ ਜ਼ਬਤੀ ਐਫਆਈਆਰ ਨੂੰ ਅਸਪਸ਼ਟ ਕਰਾਰ ਦਿੱਤਾ। ਸੀਐਮ ਦੇ ਤਕਨੀਕੀ ਸਲਾਹਕਾਰ ਰਵੀ ਚਾਵਲਾ ਨੇ ਅਸਤੀਫਾ ਦਿੱਤਾ ਅਤੇ ਫਾਈਲਾਂ ਵਿੱਚ ਦੇਰੀ ਤੇ ਸਵਾਲ ਉੱਠੇ। ਨਿਊਯਾਰਕ ਮੇਅਰ ਜ਼ੋਹਰਾਨ ਮਮਦਾਨੀ ਦੇ ਮਾਪੇ ਦੀਆਂ ਜੜ੍ਹਾਂ ਪੰਜਾਬ ਜੁੜੀਆਂ ਹਨ, ਜੋ ਖੰਨਾ ਅਤੇ ਅੰਮ੍ਰਿਤਸਰ ਨਾਲ ਸੰਬੰਧ ਹਨ। ਕੋਰਟ ਨੇ ਪੰਜਾਬ ਵਿੱਚ ਹਾਈਵੇ ਤੋਂ ਅਵਾਰਾ ਕੁੱਤੇ ਪਸ਼ੂ ਹਟਾਉਣ ਦੇ ਨਿਰਦੇਸ਼ ਦਿੱਤੇ। ਡਾਕਟਰਾਂ ਨੇ ਚੇਤਾਵਨੀ ਦਿੱਤੀ, ਪ੍ਰਦੂਸ਼ਣ ਨਾਲ ਐਂਗਜ਼ਾਇਟੀ ਡਿਪਰੈਸ਼ਨ ਵੱਧ ਰਿਹਾ, ਪੰਜਾਬ ਵਿੱਚ ਗੰਭੀਰ ਸਮੱਸਿਆ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੁਣ ਅਕੈਡਮਿਕ ਅਤੇ ਵੋਕੇਸ਼ਨਲ ਸਿੱਖਿਆ ਨੂੰ ਇੱਕੋ ਸਰਟੀਫਿਕੇਟ ਦੇਵੇਗਾ। ਹਰਿਆਣਾ ਸੀਐਮ ਨੇ ਪੰਜਾਬ ਬਾਈਪੋਲ ਪ੍ਰਚਾਰ ਵਿੱਚ ਭਾਜਪਾ ਨੂੰ ਅਸਲ ਵਿਕਾਸ ਦਾ ਰਾਹ ਆਖਿਆ। ਬੂਟਾ ਸਿੰਘ ਦੇ ਭਤੀਜੇ ਨੇ ਰਾਜਾ ਵੜਿੰਗ ਨੂੰ 2027 ਚੋਣਾਂ ਵਿੱਚ ਸਬਕ ਸਿਖਾਉਣ ਦਾ ਐਲਾਨ ਕੀਤਾ।
ਪੰਜਾਬ ਸਰਕਾਰ ਚਾਰ ਸਿਵਲ ਹਸਪਤਾਲ ਪ੍ਰਾਈਵੇਟ ਪਲੇਅਰਾਂ ਨੂੰ ਸੌਂਪੇਗੀ। PPP model ਨਾਲ ਸਿਹਤ ਸੇਵਾਵਾਂ ਵਿੱਚ ਹੋਵੇਗਾ ਸੁਧਾਰ। ਪੰਜਾਬ ਗਵਰਨਰ ਨੇ ਪੰਚਕੂਲਾ ਵਿੱਚ ਸਟਰੀਟ ਕ੍ਰਿਕਟ ਟੂਰਨਾਮੈਂਟ ਉਦਘਾਟਨ ਕੀਤਾ, ਯੁਵਾਵਾਂ ਨੂੰ ਖੇਡਾਂ ਵੱਲ ਕੀਤਾ ਉਤਸ਼ਾਹਿਤ। ਪੰਜਾਬ ਪੁਲਿਸ ਨੇ ਆਪ ਐਮਐਲਏ ਪਠਾਨ ਮਜਰਾ ਵਿਰੁੱਧ ਲੁੱਕਆਊਟ ਨੋਟਿਸ ਜਾਰੀ ਕੀਤਾ। ਦਿੱਲੀ ਏਅਰਪੋਰਟ ਤੇ ਤਕਨੀਕੀ ਖਰਾਬੀ ਨਾਲ 265 ਫਲਾਈਟਾਂ ਵਿੱਚ ਵਿਲੰਬ, ਹਜ਼ਾਰਾਂ ਯਾਤਰੀ ਹੋਏ ਪ੍ਰਭਾਵਿਤ। ਸੀਐਮ ਮਾਨ ਨੇ ਤਰਨਤਾਰਨ ਲਈ ਵਿਕਾਸ ਯੋਜਨਾ ਅਤੇ ਬਾਈ ਇਲੈਕਸ਼ਨ ਵਿੱਚ ਵੱਡੀ ਜਿੱਤ ਦਾ ਵਾਅਦਾ ਕੀਤਾ। ਟਰੰਪ ਨੇ ਅਗਲੇ ਸਾਲ ਭਾਰਤ ਦੌਰੇ ਦੀ ਸੰਭਾਵਨਾ ਜ਼ਾਹਿਰ ਕੀਤੀ, ਮੋਦੀ ਨੂੰ ਮਹਾਨ ਦੋਸਤ ਆਖਿਆ। ਪੰਜਾਬ ਸਰਕਾਰ 3000 ਬੱਸ ਰੂਟ ਫੇਰ ਚਲਾਏਗੀ, ਜਿਸ ਨਾਲ 10,000 ਨੌਜਵਾਨਾਂ ਨੂੰ ਕਾਰੋਬਾਰ ਮੌਕਾ ਮਿਲੇਗਾ। ਮਜੀਠਾ ਵਿੱਚ ਅਕਾਲੀ ਆਗੂ ਮੁਖਵਿੰਦਰ ਸਿੰਘ ਮੁੱਖਾ ਤੇ ਗੋਲੀਆਂ ਚੱਲੀਆਂ ਅਤੇ ਗੋਲੀ ਲੱਗਣ ਨਾਲ ਹਾਲਤ ਗੰਭੀਰ। ਭਾਰਤ ਨੇ ਹਾਕੀ ਦੇ 100 ਸਾਲ ਪੂਰੇ ਹੋਣ ਤੇ ਗ੍ਰੈਂਡ ਇਵੈਂਟ ਨਾਲ ਓਲੰਪਿਕ ਜਿੱਤਾਂ ਨੂੰ ਯਾਦ ਕੀਤਾ। ਤਾਂ ਹੁਣ ਗੱਲ ਕਰਦੇ ਹਾਂ ਵਿਸਤਾਰ ਨਾਲ ਹਰ ਇੱਕ ਖਬਰ ਤੇ। ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ। ਫੰਡਾਂ ਦੀ ਕਮੀ ਨਾਲ ਜੂਝ ਰਹੀ ਪੰਜਾਬ ਸਰਕਾਰ ਨੇ ਹੁਣ ਆਪਣੀਆਂ ਜਾਇਦਾਦਾਂ ਵੇਚ ਕੇ ਰਾਹਤ ਲੈਣ ਦਾ ਫੈਸਲਾ ਕੀਤਾ ਹੈ। ਲੁਧਿਆਣੇ ਵਿੱਚ ਹੀ 26 ਸਾਈਟਾਂ ਨੂੰ ਵੇਚਣ ਲਈ ਚੁਣਿਆ ਗਿਆ ਹੈ, ਪਰ ਇਸ ਤੇ ਵਿਵਾਦ ਛਿੜ ਗਿਆ, ਖਾਸ ਕਰਕੇ PSPCL ਦੀ 50 ਏਕੜ ਜ਼ਮੀਨ ਕੋ ਲੈ ਕੇ। ਵਿਰੋਧੀ ਧਿਰਾਂ ਨੇ ਅਤੇ ਕਰਮਚਾਰੀਆਂ ਨੇ ਇਸ ਨੂੰ ਰਾਜ ਨੂੰ ਲੁੱਟਣ ਵਾਲੀ ਕਾਰਵਾਈ ਕਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਭਰੋਸਾ ਦਿਵਾਇਆ ਹੈ ਕਿ ਇਹ ਫੈਸਲਾ ਵਿਕਾਸ ਲਈ ਹੀ ਹੈ, ਪਰ ਆਉਣ ਵਾਲਾ ਸਮਾਂ ਇਸ ਦੀ ਸੱਚਾਈ ਦੱਸੇਗਾ। ਮੋਹਾਲੀ ਫੇਜ਼ 7 ਵਿੱਚ ਬਾਈਕ ਸਵਾਰਾਂ ਨੇ 35 ਗੋਲੀਆਂ ਚਲਾਈਆਂ। ਘਟਨਾ ਸਥਾਨ ਦੇ ਪੁਲਿਸ ਸਟੇਸ਼ਨ ਨੇੜੇ ਹੋਣ ਦੇ ਬਾਵਜੂਦ ਹੋਈ ਵਾਰਦਾਤ। ਪੁਲਿਸ ਨੇ ਮੁੱਖ ਸ਼ੱਕੀਆਂ ਨੂੰ ਫੜਨ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਨਾਗਰਿਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਭਾਰਤੀ ਜਨਤਾ ਪਾਰਟੀ ਨੇ ਪੰਜਾਬ ਯੂਨੀਵਰਸਿਟੀ ਦੇ ਫੰਡਿੰਗ ਵਿੱਚ ਵਿਸ਼ਾਲ ਅੰਤਰ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਹੈ। ਕੇਂਦਰ ਨੇ 3229 ਕਰੋੜ ਰੁਪਏ ਦਿੱਤੇ ਹਨ, ਜਦਕਿ ਰਾਜ ਸਰਕਾਰ ਨੇ ਸਿਰਫ 538 ਕਰੋੜ ਦਿੱਤੇ ਹਨ। ਪੰਜਾਬ BJP vice president Subhash Shahpuria ਨੇ ਇਸ ਨੂੰ ਵਿਦਿਆਰਥੀਆਂ ਨਾਲ ਧੋਖਾ ਕਿਹਾ ਹੈ। ਇਹ ਚਰਚਾ ਯੂਨੀਵਰਸਿਟੀ ਦੇ ਭਵਿੱਖ ਨੂੰ ਲੈ ਕੇ ਤਣਾਅ ਵਧਾ ਰਹੀ ਹੈ। ਵਿਕਾਸ ਲਈ ਸਹੀ ਨੀਤੀਆਂ ਦੀ ਲੋੜ ਹੈ। ਆਮ ਆਦਮੀ ਪਾਰਟੀ ਦੇ ਨੇਤਾ ਅਰਵਿੰਦ ਕੇਜਰੀਵਾਲ ਨੇ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਨੂੰ ਸਰਾਹਿਆ ਹੈ ਅਤੇ ਕਿਹਾ ਹੈ ਕਿ ਆਪ ਨੂੰ ਵੋਟ ਦੇਣ ਨਾਲ ਰਾਜ ਦੀ ਸਥਿਤੀ ਮਜ਼ਬੂਤ ਹੋਵੇਗੀ। ਚੰਡੀਗੜ੍ਹ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਮਾਨ ਨੂੰ ਪੰਜਾਬ ਦਾ ਗਰਵ ਆਖਿਆ। ਟਾਈਮਜ਼ ਆਫ ਇੰਡੀਆ ਅਨੁਸਾਰ ਇਹ ਬਿਆਨ ਚੋਣਾਂ ਨੇੜੇ ਆਪ ਦੀ ਰਣਨੀਤੀ ਦਾ ਹਿੱਸਾ ਹੈ। ਪੰਜਾਬੀਆਂ ਨੂੰ ਏਕਤਾ ਦਾ ਸੁਨੇਹਾ ਦਿੱਤਾ ਗਿਆ ਹੈ।
ਵਿਦੇਸ਼ ਮੰਤਰਾਲੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਗੈਰ ਕਾਨੂੰਨੀ ਏਜੰਟਾਂ ਤੋਂ ਸਾਵਧਾਨ ਰਹਿਣ ਦੀ ਚੇਤਾਵਨੀ ਦਿੱਤੀ। ਇਮੀਗ੍ਰੇਸ਼ਨ ਪ੍ਰੋਟੈਕਟਰ ਜਨਰਲ ਨੇ ਇੱਕ ਪ੍ਰੈਸ ਨੋਟ ਵਿੱਚ ਕਿਹਾ ਕਿ ਬਹੁਤੇ ਨੌਜਵਾਨ ਧੋਖੇ ਨਾਲ ਪੈਸੇ ਗੁਆ ਰਹੇ ਹਨ। ਇੰਡੀਅਨ ਐਕਸਪ੍ਰੈਸ ਨੇ ਰਿਪੋਰਟ ਕੀਤਾ ਹੈ ਕਿ ਇਹ ਅਪੀਲ ਵਿਦੇਸ਼ ਨੀਤੀ ਨੂੰ ਮਜ਼ਬੂਤ ਕਰਨ ਲਈ ਹੈ। ਨੌਜਵਾਨਾਂ ਨੂੰ ਸਹੀ ਜਾਣਕਾਰੀ ਲੈਣ ਦੀ ਸਲਾਹ ਦਿੱਤੀ ਗਈ ਹੈ। ਅੰਮ੍ਰਿਤਸਰ ਵਿੱਚ ਮੁੱਖ ਮੰਤਰੀ ਮਾਨ ਨੇ 2105 ਨੌਜਵਾਨਾਂ ਨੂੰ ਪਾਵਰ ਵਿਭਾਗ ਵਿੱਚ ਨੌਕਰੀ ਲੈਟਰ ਵੰਡੇ। ਉਹਨਾਂ ਨੇ ਕਿਹਾ ਕਿ ਹੁਣ ਤੱਕ 58,962 ਨੌਕਰੀਆਂ ਪ੍ਰਦਾਨ ਕੀਤੀਆਂ ਗਈਆਂ ਹਨ ਅਤੇ ਇਹ ਸਰਕਾਰ ਨੌਜਵਾਨਾਂ ਲਈ ਵਚਨਬੱਧ ਹੈ। ਇਹ ਭਰਤੀ ਪੰਜਾਬ ਦੇ ਬੇਰੁਜ਼ਗਾਰੀ ਨੂੰ ਘਟਾਉਣ ਵਿੱਚ ਮਹੱਤਵਪੂਰਨ ਕਦਮ ਹੈ ਅਤੇ ਨੌਜਵਾਨਾਂ ਵਿੱਚ ਖੁਸ਼ੀ ਦੀ ਲਹਿਰ ਹੈ। ਸਮਾਗਮ ਵਿੱਚ ਹਜ਼ਾਰਾਂ ਨੇ ਹਾਜ਼ਰੀ ਲਗਾਈ ਅਤੇ ਸੀਐਮ ਨੇ ਭਵਿੱਖ ਵਿੱਚ ਹੋਰ ਭਰਤੀਆਂ ਦਾ ਵਾਅਦਾ ਕੀਤਾ। ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਦੇ ਵਿਰੋਧ ਨੂੰ ਜਾਇਜ਼ ਠਹਿਰਾਉਂਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਹਿੱਸਾ ਲਿਆ ਤੇ ਕੇਂਦਰ ਵਿਰੁੱਧ ਨਾਅਰੇ ਲਗਾਏ। ਉਹਨਾਂ ਨੇ ਕਿਹਾ ਕਿ ਯੂਨੀਵਰਸਿਟੀ ਦੀ ਢਾਂਚਾਗਤ ਬਦਲਾਵ ਨਾਲ ਪੰਜਾਬੀ ਸੱਭਿਆਚਾਰ ਨੂੰ ਨੁਕਸਾਨ ਹੋਵੇਗਾ ਅਤੇ ਵਿਦਿਆਰਥੀਆਂ ਦਾ ਅਧਿਕਾਰ ਹੈ ਵਿਰੋਧ ਕਰਨ ਦਾ। ਸੈਂਟਰਲ ਗਵਰਨਮੈਂਟ ਦੇ ਫੈਸਲੇ ਨੂੰ ਰੱਦ ਕਰਨ ਲਈ ਅਰਜ਼ੀ ਵੀ ਦਾਇਰ ਕੀਤੀ ਗਈ ਹੈ। ਵਿਰੋਧ ਵਿੱਚ ਹਜ਼ਾਰਾਂ ਵਿਦਿਆਰਥੀ ਸੜਕਾਂ ਤੇ ਉਤਰ ਆਏ ਅਤੇ ਪੁਲਿਸ ਨਾਲ ਝੜਪ ਵੀ ਹੋਈ ਅਤੇ ਇਹ ਅੰਦੋਲਨ ਹੁਣ ਵੱਡਾ ਬਣ ਰਿਹਾ ਹੈ। ਪੰਜਾਬ ਐਸਸੀ ਕਮਿਸ਼ਨ ਨੇ ਅਕਾਲੀ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਗੁਰੂ ਤੇਗ ਬਹਾਦਰ ਜੀ ਤਸਵੀਰ ਦੁਰਵਰਤੋਂ ਕੇਸ ਵਿੱਚ ਤਲਬ ਕੀਤਾ ਅਤੇ ਤਰਨਤਾਰਨ ਡੀਸੀ ਨੂੰ ਰਿਪੋਰਟ ਜਮ੍ਹਾਂ ਕਰਨ ਦੇ ਨਿਰਦੇਸ਼ ਦਿੱਤੇ। ਬਾਜਵਾ ਉੱਤੇ ਚੋਣ ਪ੍ਰਚਾਰ ਵਿੱਚ ਧਾਰਮਿਕ ਚਿੱਤਰਾਂ ਦੀ ਵਰਤੋਂ ਦਾ ਇਲਜ਼ਾਮ ਹੈ, ਜੋ ਐਸਸੀ ਕਮਿਊਨਿਟੀ ਨੂੰ ਨੁਕਸਾਨ ਪਹੁੰਚਾਉਂਦਾ ਹੈ। ਕਮਿਸ਼ਨ ਨੇ ਇਸ ਨੂੰ ਗੰਭੀਰ ਮਾਮਲਾ ਮੰਨਿਆ ਹੈ ਤੇ ਜਲਦੀ ਜਵਾਬ ਮੰਗਿਆ ਹੈ। ਤਰਨਤਾਰਨ ਵਿੱਚ ਵਿਰੋਧ ਵੀ ਉੱਠ ਰਿਹਾ ਹੈ ਤੇ ਰਾਜਨੀਤਿਕ ਰੰਗ ਵਧ ਰਿਹਾ ਹੈ। ਇਹ ਕੇਸ ਹੁਣ ਕੋਰਟ ਜਾ ਸਕਦਾ ਹੈ। ਚੰਡੀਗੜ੍ਹ ਕੋਰਟ ਨੇ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਭੁੱਲਰ ਪਰਿਵਾਰ ਦੀਆਂ 30 ਸਾਲਾਂ ਦੀਆਂ ਜਾਇਦਾਦਾਂ ਨੂੰ 30 ਮਿੰਟਾਂ ਵਿੱਚ ਜ਼ਬਤ ਕਰਨ ਵਾਲੇ ਐਫਆਈਆਰ ਨੂੰ ਬਹੁਤ ਅਸਪਸ਼ਟ ਕਰਾਰ ਦਿੱਤਾ ਤੇ ਨਿੰਦਾ ਕੀਤੀ। ਜੱਜ ਨੇ ਕਿਹਾ ਕਿ ਇਹ ਐਫਆਈਆਰ ਬਿਨਾਂ ਵੇਰਵਿਆਂ ਵਾਲਾ ਹੈ ਤੇ ਨਿਆਂ ਨੂੰ ਠੇਸ ਪਹੁੰਚਾਉਂਦਾ ਹੈ। ਭੁੱਲਰ ਪਰਿਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਹੁਣ ਕੇਸ ਨੂੰ ਫਿਰ ਖੋਲ੍ਹਿਆ ਜਾਵੇਗਾ। ਇਹ ਫੈਸਲਾ ਵਿਜੀਲੈਂਸ ਵਿਭਾਗ ਲਈ ਚੁਣੌਤੀ ਹੈ ਅਤੇ ਰਾਜ ਵਿੱਚ ਚਰਚਾ ਵਿੱਚ ਹੈ। ਪੰਜਾਬ ਮੁੱਖ ਮੰਤਰੀ ਦੇ ਤਕਨੀਕੀ ਸਲਾਹਕਾਰ ਰਵੀ ਚਾਵਲਾ ਨੇ ਅਸਤੀਫਾ ਦੇ ਦਿੱਤਾ ਹੈ, ਜਦਕਿ ਸਰਕਾਰ ਨੇ ਫਾਈਲਾਂ ਨੂੰ ਕਲੀਅਰ ਕਰਨ ਵਿੱਚ ਦੇਰੀ ਨੂੰ ਫਲੈਗ ਕੀਤਾ ਸੀ। ਚਾਵਲਾ ਨੂੰ ਜੂਨ 2024 ਵਿੱਚ ਚੀਫ ਇੰਜੀਨੀਅਰ ਤੋਂ ਰਿਟਾਇਰ ਹੋਣ ਬਾਅਦ ਅਪਾਇੰਟ ਕੀਤਾ ਗਿਆ ਸੀ ਅਤੇ ਉਹ 2.50 ਕਰੋੜ ਰੁਪਏ ਦੇ ਟੈਂਡਰ ਬਿਡ ਕਰਦੇ ਸਨ। ਸਰਕਾਰ ਨੇ ਅਸਤੀਫੇ ਨੂੰ ਤੁਰੰਤ ਕਬੂਲ ਕਰ ਲਿਆ ਹੈ ਤੇ ਨਵੇਂ ਸਲਾਹਕਾਰ ਦੀ ਭਾਲ ਸ਼ੁਰੂ ਹੋ ਗਈ ਹੈ। ਇਹ ਫੈਸਲਾ ਵਿਕਾਸ ਪ੍ਰੋਜੈਕਟਸ ਨੂੰ ਪ੍ਰਭਾਵਿਤ ਕਰ ਸਕਦਾ ਹੈ ਅਤੇ ਰਾਜਨੀਤਿਕ ਚਰਚਾ ਵਿੱਚ ਹੈ।
BBC Punjabi ਅਨੁਸਾਰ ਨਿਊਯਾਰਕ ਦੇ ਨਵੇਂ ਚੁਣੇ ਗਏ ਮੇਅਰ ਜ਼ੋਹਰਾਨ ਮਮਦਾਨੀ ਦੇ ਮਾਪਿਆਂ ਦਾ ਪੰਜਾਬ ਨਾਲ ਡੂੰਘਾ ਸਬੰਧ ਹੈ, ਜਿੱਥੇ ਉਹਨਾਂ ਦੇ ਪਿਤਾ ਮਹਿਮੂਦ ਮਮਦਾਨੀ ਦਾ ਖੰਨਾ ਨਾਲ ਕੁਨੈਕਸ਼ਨ ਹੈ ਅਤੇ ਮਾਂ ਮੀਰਾ ਨਾਇਰ ਦੀਆਂ ਅੰਮ੍ਰਿਤਸਰ ਨਾਲ ਯਾਦਾਂ ਜੁੜੀਆਂ ਹਨ। ਇਹ ਰਿਪੋਰਟ ਪੰਜਾਬੀ ਡਾਇਸਪੋਰਾ ਨੂੰ ਮਾਣ ਦਿੰਦੀ ਹੈ ਅਤੇ ਅਮਰੀਕਾ ਵਿੱਚ ਪੰਜਾਬੀ ਪ੍ਰਭਾਵ ਨੂੰ ਉਜਾਗਰ ਕਰਦੀ ਹੈ।
ਜ਼ੋਹਰਾਨ ਦੀ ਜਿੱਤ ਨਾਲ ਪੰਜਾਬੀ ਕਮਿਊਨਿਟੀ ਵਿੱਚ ਖੁਸ਼ੀ ਹੈ ਅਤੇ ਉਹਨਾਂ ਨੇ ਆਪਣੇ ਮੂਲਾਂ ਨੂੰ ਨਹੀਂ ਭੁੱਲਿਆ। ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕੋਰਟ ਨੇ ਸੂਬਾ ਸਰਕਾਰਾਂ ਨੂੰ ਹਾਈਵੇਜ਼ ਅਤੇ ਹੋਰ ਥਾਵਾਂ ਤੋਂ ਆਵਾਰਾ ਕੁੱਤਿਆਂ ਅਤੇ ਪਸ਼ੂਆਂ ਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਹਨ, ਜੋ ਪੰਜਾਬ ਵਿੱਚ ਵੀ ਲਾਗੂ ਹੋਣਗੇ। ਇਹ ਫੈਸਲਾ ਸੜਕ ਹਾਦਸਿਆਂ ਨੂੰ ਘਟਾਉਣ ਲਈ ਹੈ ਅਤੇ ਪੰਜਾਬ ਵਿੱਚ ਵੱਡੇ ਪੱਧਰ ਤੇ ਐਕਸ਼ਨ ਲਿਆ ਜਾਵੇਗਾ। ਕੋਰਟ ਨੇ ਗੈਰ ਕਾਨੂੰਨੀ ਵਿਚਾਰ ਨੂੰ ਰੋਕਣ ਅਤੇ ਸ਼ੈਲਟਰ ਬਣਾਉਣ ਨੂੰ ਕਿਹਾ ਹੈ। ਪੰਜਾਬ ਵਿੱਚ ਇਹ ਸਮੱਸਿਆ ਗੰਭੀਰ ਹੈ ਅਤੇ ਖੇਤੀਬਾੜੀ ਨੂੰ ਵੀ ਪ੍ਰਭਾਵਿਤ ਕਰਦੀ ਹੈ। ਡਾਕਟਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਪ੍ਰਦੂਸ਼ਣ ਨਾ ਸਿਰਫ ਸਰੀਰਕ ਸਿਹਤ ਨੂੰ ਹਾਨੀ ਪਹੁੰਚਾਉਂਦਾ ਹੈ, ਬਲਕਿ ਐਂਜ਼ਾਈਟੀ ਅਤੇ ਡਿਪਰੈਸ਼ਨ ਵਰਗੀਆਂ ਮਾਨਸਿਕ ਬਿਮਾਰੀਆਂ ਵੀ ਪੈਦਾ ਕਰਦਾ ਹੈ, ਜੋ ਪੰਜਾਬ ਵਿੱਚ ਵਧ ਰਹੀਆਂ ਹਨ। ਦਿਲ, ਗੁਰਦੇ ਅਤੇ ਜਿਗਰ ਨਾਲ ਤੋਂ ਇਲਾਵਾ ਮਾਨਸਿਕ ਤਣਾਅ ਵਧਣ ਨਾਲ ਯੁਵਾ ਵਰਗ ਪ੍ਰਭਾਵਿਤ ਹੋ ਰਹੇ ਹਨ। ਡਾਕਟਰਾਂ ਨੇ ਮਾਸਕ ਲਾਉਣ ਅਤੇ ਅੰਦਰੂਨੀ ਹਵਾ ਨੂੰ ਤਰਜੀਹ ਦੇਣ ਦੀ ਸਲਾਹ ਦਿੱਤੀ ਹੈ। ਪੰਜਾਬ ਵਿੱਚ ਵਾਇਰਲ ਪ੍ਰਦੂਸ਼ਣ ਗੰਭੀਰ ਹੈ ਅਤੇ ਸਰਕਾਰ ਨੂੰ ਰਾਹਤ ਲਈ ਤੁਰੰਤ ਕਦਮ ਚੁੱਕਣੇ ਚਾਹੀਦੇ ਹਨ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਜਲਦ ਹੀ ਅਕਾਦਮਿਕ ਅਤੇ ਵੋਕੇਸ਼ਨਲ ਸਿੱਖਿਆ ਨੂੰ ਇੱਕੋ ਜਿਹਾ ਸਰਟੀਫਿਕੇਟ ਦੇਵੇਗਾ, ਜੋ ਨੌਜਵਾਨਾਂ ਲਈ ਨੌਕਰੀਆਂ ਵਿੱਚ ਮਦਦ ਕਰੇਗਾ। ਇਹ ਫੈਸਲਾ ਵਿਦਿਆਰਥੀਆਂ ਨੂੰ ਵਿਆਪਕ ਹੁਨਰ ਨਾਲ ਤਿਆਰ ਕਰਨ ਲਈ ਹੈ। ਬੋਰਡ ਨੇ ਨਵੇਂ ਕਰਿਕੂਲਮ ਨੂੰ ਲਾਗੂ ਕਰਨ ਦੀ ਯੋਜਨਾ ਬਣਾਈ ਹੈ। ਪੰਜਾਬ ਦੇ ਬੱਚਿਆਂ ਲਈ ਇਹ ਵੱਡਾ ਕਦਮ ਹੈ। ਹਰਿਆਣਾ ਦੇ ਮੁੱਖ ਮੰਤਰੀ ਨੇ ਅੱਜ ਪੰਜਾਬ ਵਿੱਚ ਬਾਈਪੋਲ ਪ੍ਰਚਾਰ ਦੌਰਾਨ ਕਿਹਾ ਕਿ ਸਿਰਫ ਭਾਜਪਾ ਹੀ ਪੰਜਾਬ ਨੂੰ ਅਸਲ ਵਿਕਾਸ ਦੇ ਰਾਹ ਤੇ ਲੈ ਜਾ ਸਕਦੀ ਹੈ ਅਤੇ ਆਮ ਆਦਮੀ ਪਾਰਟੀ ਨੂੰ ਨਾਕਾਮ ਠਹਿਰਾਇਆ। ਉਹਨਾਂ ਨੇ ਕਿਹਾ ਕਿ ਕੇਂਦਰ ਵੱਲੋਂ ਚੱਲ ਰਹੇ ਪ੍ਰੋਜੈਕਟਸ ਨਾਲ ਪੰਜਾਬ ਨੂੰ ਲਾਭ ਹੋਵੇਗਾ। ਇਹ ਬਿਆਨ ਚੋਣੀ ਲੜਾਈ ਨੂੰ ਤਿੱਖਾ ਕਰ ਰਿਹਾ ਹੈ। ਲੋਕਾਂ ਵਿੱਚ ਇਸ ਨਾਲ ਰਾਜਨੀਤਿਕ ਚਰਚਾ ਗਰਮ ਹੋ ਗਈ ਹੈ ਅਤੇ ਵੋਟਰਾਂ ਨੂੰ ਨਵੇਂ ਵਿਕਲਪ ਵੱਲ ਤੱਕ ਰਿਹਾ ਹੈ। ਭੂਤਪੂਰਵ ਕਾਂਗਰਸ ਮੰਤਰੀ ਅਤੇ ਹੁਣ AAP ਆਗੂ ਬੂਟਾ ਸਿੰਘ ਦੇ ਭਤੀਜੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ 2027 ਦੀਆਂ ਚੋਣਾਂ ਵਿੱਚ ਸਬਕ ਸਿਖਾਉਣ ਦਾ ਐਲਾਨ ਕੀਤਾ ਹੈ। ਉਹਨਾਂ ਨੇ ਪਰਿਵਾਰਕ ਅਤੇ ਰਾਜਨੀਤਿਕ ਵਿਵਾਦ ਨੂੰ ਚਲਦਾ ਕਰਦਿਆਂ ਕਿਹਾ ਕਿ ਅਜਿਹੇ ਬਿਆਨਾਂ ਨੂੰ ਜਵਾਬ ਮਿਲੇਗਾ। ਇਹ ਬਿਆਨ ਪੰਜਾਬ ਰਾਜਨੀਤੀ ਨੂੰ ਗਰਮ ਕਰ ਰਿਹਾ ਹੈ। ਲੋਕਾਂ ਵਿੱਚ ਇਹ ਨਵਾਂ ਰਾਜਨੀਤਿਕ ਡਰਾਮਾ ਬਣ ਰਿਹਾ ਹੈ ਅਤੇ ਚਰਚਾ ਦਾ ਕੇਂਦਰ ਹੋ ਗਿਆ ਹੈ। ਪੰਜਾਬ ਸਰਕਾਰ ਨੇ ਅੱਜ ਘੋਸ਼ਣਾ ਕੀਤੀ ਕਿ ਘੱਟੋ-ਘੱਟ 4 ਸਿਵਲ ਹਸਪਤਾਲਾਂ ਨੂੰ ਪ੍ਰਾਈਵੇਟ ਪਲੇਅਰਾਂ ਨੂੰ ਸੌਂਪ ਕੇ ਸਿਹਤ ਸੇਵਾਵਾਂ ਨੂੰ ਬਿਹਤਰ ਬਣਾਇਆ ਜਾਵੇਗਾ। ਇਹ ਯੋਜਨਾ ਪਟਿਆਲਾ ਵਿੱਚ ਚਰਚਾ ਵਿੱਚ ਆਈ ਅਤੇ ਵਿਰੋਧੀਆਂ ਨੇ ਇਸ ਨੂੰ ਵਿਕਰੀ ਦਾ ਨਾਮ ਦਿੱਤਾ। ਸਰਕਾਰ ਨੇ ਕਿਹਾ ਕਿ ਇਹ PPP model ਨਾਲ ਚੱਲੇਗਾ ਅਤੇ ਗੁਣਵੱਤਾ ਵਧੇਗੀ। ਲੋਕਾਂ ਵਿੱਚ ਚਿੰਤਾ ਹੈ, ਪਰ ਸਿਹਤ ਵਿਭਾਗ ਨੂੰ ਨਵੀਂ ਦਿਸ਼ਾ ਮਿਲ ਰਹੀ ਹੈ। ਇਹ ਫੈਸਲੇ ਤੇ ਲੋਕਾਂ ਵੱਲੋਂ ਵਿਰੋਧ ਵੀ ਹੋ ਸਕਦਾ ਹੈ।
ਪੰਜਾਬ ਗਵਰਨਰ ਨੇ ਪੰਚਕੂਲਾ ਵਿੱਚ ਸਟਰੀਟ ਕ੍ਰਿਕਟ ਟੂਰਨਾਮੈਂਟ ਦਾ ਉਦਘਾਟਨ ਕਰਦਿਆਂ ਯੁਵਾਵਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕੀਤਾ ਅਤੇ ਕਿਹਾ ਕਿ ਇਹ ਫਿਟਨੈਸ ਅਤੇ ਏਕਤਾ ਨੂੰ ਵਧਾਵੇਗਾ। ਟੂਰਨਾਮੈਂਟ ਵਿੱਚ ਹਜ਼ਾਰਾਂ ਖਿਡਾਰੀ ਸ਼ਾਮਲ ਹੋ ਰਹੇ ਹਨ ਅਤੇ ਇਹ ਸਮਾਜਿਕ ਸੁਧਾਰ ਵੀ ਲੈ ਕੇ ਆਵੇਗਾ। ਗਵਰਨਰ ਨੇ ਨੌਜਵਾਨਾਂ ਨਾਲ ਖੇਡਿਆ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ। ਇਹ ਇਵੈਂਟ ਪੰਜਾਬ ਵਿੱਚ ਖੇਡ ਭਾਵਨਾ ਨੂੰ ਜਗਾਉਣ ਵਾਲਾ ਕਦਮ ਹੈ। ਪੰਜਾਬ ਪੁਲਿਸ ਨੇ ਭਗੌੜੇ ਆਮ ਆਦਮੀ ਪਾਰਟੀ ਐਮਐਲਏ ਹਰਮੀਤ ਸਿੰਘ ਪਠਾਨ ਮਜਰਾ ਵਿਰੁੱਧ ਲੁੱਕ ਆਊਟ ਨੋਟਿਸ ਜਾਰੀ ਕੀਤਾ ਹੈ, ਜੋ ਕਾਨੂੰਨੀ ਮਾਮਲਿਆਂ ਤੋਂ ਬਚ ਰਿਹਾ ਹੈ। ਇਹ ਕਦਮ ਉਸ ਦੇ ਵਿਰੋਧੀਆਂ ਨੂੰ ਤਾਕਤ ਦਿੰਦਾ ਹੈ ਅਤੇ ਰਾਜਨੀਤਿਕ ਵਾਤਾਵਰਣ ਨੂੰ ਗਰਮ ਕਰ ਰਿਹਾ ਹੈ। ਪਠਾਨ ਮਜਰਾ ਨੇ ਅਜੇ ਤੱਕ ਜਵਾਬ ਨਹੀਂ ਦਿੱਤਾ। ਇਹ ਮਾਮਲਾ ਆਮ ਆਦਮੀ ਦੀ ਭਲਾਈ ਨੂੰ ਚੁਣੌਤੀ ਦੇ ਰਿਹਾ ਹੈ ਅਤੇ ਨਿਆਂ ਪ੍ਰਕਿਰਿਆ ਨੂੰ ਤੇਜ਼ ਕਰੇਗਾ। ਬੀਤੀ ਰਾਤ ਦਿੱਲੀ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਤਕਨੀਕੀ ਖਰਾਬੀ ਕਾਰਨ 265 ਤੋਂ ਵਧੇਰੇ ਫਲਾਈਟਾਂ ਵਿੱਚ ਵਿਲੰਬ ਹੋ ਗਿਆ ਹੈ, ਜਿਸ ਨਾਲ ਹਜ਼ਾਰਾਂ ਯਾਤਰੀ ਪ੍ਰਭਾਵਿਤ ਹੋਏ ਹਨ। ਏਅਰਲਾਈਨਾਂ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਕਿ ਉਹ ਆਪਣੀ ਫਲਾਈਟ ਦੀ ਸਥਿਤੀ ਜਾਂਚ ਲੈਣ। ਅਧਿਕਾਰੀਆਂ ਮੁਤਾਬਕ ਵਿਲੰਬ ਨੂੰ ਤੁਰੰਤ ਸੁਧਾਰਨ ਲਈ ਕੰਮ ਕੀਤਾ ਗਿਆ ਹੈ। ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਤਰਨਤਾਰਨ ਜ਼ਿਲ੍ਹੇ ਲਈ ਪੂਰੀ ਤਾਕਤ ਨਾਲ ਵਿਕਾਸ ਯੋਜਨਾ ਚਲਾਉਣ ਦਾ ਵਾਅਦਾ ਕੀਤਾ ਹੈ ਅਤੇ ਕਿਹਾ ਕਿ ਆਪ ਪਾਰਟੀ ਬਾਈ ਇਲੈਕਸ਼ਨ ਵਿੱਚ ਵੱਡੀ ਜਿੱਤ ਹਾਸਲ ਕਰੇਗੀ। ਇਹ ਯੋਜਨਾ ਸੂਬੇ ਦੇ ਪਛੜੇ ਖੇਤਰਾਂ ਨੂੰ ਮੁੱਖ ਧਾਰਾ ਨਾਲ ਜੋੜੇਗੀ। ਮਾਨ ਨੇ ਲੋਕਾਂ ਨੂੰ ਵੋਟ ਦੇ ਕੇ ਸਮਰਥਨ ਦੇਣ ਲਈ ਅਪੀਲ ਕੀਤੀ। ਇਹ ਕਦਮ ਪੰਜਾਬ ਦੀ ਰਾਜਨੀਤੀ ਨੂੰ ਨਵਾਂ ਮੋੜ ਦੇਵੇਗਾ। ਰਾਸ਼ਟਰਪਤੀ ਡੋਨਲਡ ਟਰੰਪ ਨੇ ਅਗਲੇ ਸਾਲ ਭਾਰਤ ਦੌਰੇ ਦੀ ਸੰਭਾਵਨਾ ਜ਼ਾਹਿਰ ਕੀਤੀ ਅਤੇ ਪੀਐਮ ਮੋਦੀ ਨੂੰ ਮਹਾਨ ਦੋਸਤ ਕਿਹਾ ਹੈ। ਇਹ ਦੌਰਾ ਵਪਾਰਕ ਸੰਬੰਧਾਂ ਨੂੰ ਮਜ਼ਬੂਤ ਕਰੇਗਾ। ਵਿਦੇਸ਼ ਮੰਤਰਾਲੇ ਨੇ ਇਸ ਤੇ ਚੁੱਪ ਧਾਰੀ, ਪਰ ਉਮੀਦਾਂ ਵਧ ਗਈਆਂ ਹਨ। ਇਹ ਭਾਰਤ ਅਮਰੀਕਾ ਡਿਪਲੋਮੇਸੀ ਨੂੰ ਨਵਾਂ ਬੂਸਟ ਦੇਵੇਗਾ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਪੇਂਡੂ ਖੇਤਰਾਂ ਨੂੰ ਜੋੜਨ ਲਈ 3000 ਬੱਸ ਰੂਟਾਂ ਨੂੰ ਫੇਰ ਤੋਂ ਚਲਾਉਣ ਦਾ ਵੱਡਾ ਐਲਾਨ ਕੀਤਾ ਹੈ। ਇਸ ਨਾਲ 10,000 ਤੋਂ ਵਧੇਰੇ ਨੌਜਵਾਨਾਂ ਨੂੰ ਆਪਣਾ ਕਾਰੋਬਾਰ ਸ਼ੁਰੂ ਕਰਨ ਦਾ ਮੌਕਾ ਮਿਲੇਗਾ ਅਤੇ ਗ੍ਰਾਮੀਣ ਜੋੜ ਵਧੇਗੀ। ਚੰਡੀਗੜ੍ਹ ਵਿੱਚ ਕੀਤੇ ਗਏ ਐਲਾਨ ਨੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਛੇੜ ਦਿੱਤੀ ਹੈ। ਇਹ ਪਹਿਲ ਪੰਜਾਬ ਨੂੰ ਵਿਕਸਿਤ ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਵੇਗੀ ਅਤੇ ਰੋਜ਼ਗਾਰ ਵਧਾਵੇਗੀ। ਤਾਂ ਇਹ ਸਨ ਅੱਜ ਦੇ ਦਿਨ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ। ਇਸੇ ਤਰ੍ਹਾਂ ਦੀਆਂ ਰੋਜ਼ ਪੰਜਾਬੀ ਖਬਰਾਂ ਦੇਖਣ ਲਈ ਸਾਡੇ YouTube channel Pind Di Khabar ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਮਿਲਦੇ ਹਾਂ ਹੋਰ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਅਗਲੀ ਵੀਡੀਓ ਵਿੱਚ। ਤਦ ਤੱਕ ਆਪਣਾ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।